ਉਹਦੇ ਵਿੱਚ ਗੁਰਦਾਸ ਮਾਨ ਨੇ ਜੋ ਪੰਜਾਬੀ ਨੂੰ ਪਿੱਛੇ ਧੱਕਿਆ ਸੀ, ਉਹਦਾ ਖਮਿਆਜਾ ਕੱਲ੍ਹ ਗੁਰਦਾਸ ਮਾਨ ਨੂੰ ਸ਼ੰਭੂ ਬਾਰਡਰ ਵਿੱਚ ਕਿਸਾਨ ਮੋਰਚੇ 'ਚ ਭੁਗਤਣਾ ਪਿਆ। ਕਿਉਂਕਿ ਇਹਦੇ ਵਿੱਚ ਸਭ ਤੋਂ ਵੱਡੀ ਜ਼ਿੰਮੇਵਾਰੀ ਮਾਂ ਦੀ ਏ। ਜਦ ਮਾਵਾਂ ਆਪਣਾ ਰੋਲ ਨਹੀਂ ਨਿਭਾ ਪਾ ਰਹੀਆਂ ਢੰਗ ਨਾਲ, ਉਹਦੇ ਕਰਕੇ ਪੰਜਾਬੀ ਨੂੰ ਬਹੁਤ ਵੱਡਾ ਨੁਕਸਾਨ ਹੋ ਰਿਹਾ ਹੈ। ਅਸੀਂ ਜਥੇਦਾਰਾਂ ਦੀ ਜ਼ਿਆਦਾ ਗੱਲਾਂ ਨਾਲ ਸਹਿਮਤ ਨਹੀਂ ਹਾਂ, ਪਰ ਜਥੇਦਾਰ ਹਰਪ੍ਰੀਤ ਸਿੰਘ ਨੇ ਜੋ ਜਾਤ ਵਾਲੀ ਗੱਲ ਕਹੀ ਹੈ, ਅਸੀਂ ਉਹਦੇ ਨਾਲ ਇਸ ਗੱਲ ਤੇ ਸਹਿਮਤ ਹੈਗੇ ਹਾਂ। ਕੋਈ ਵੀ ਪੰਜਾਬੀ ਦਾ ਖਾ ਕੇ, ਪੰਜਾਬੀ ਦੇ ਸਿਰ ਤੇ ਖਾ ਕੇ ਕਦੀ ਵੀ ਇਹ ਜੁਰਤ ਨਹੀਂ ਕਰੇਗਾ। ਜੋ ਕੱਲ੍ਹ ਗੁਰਦਾਸ ਮਾਨ ਦੀ ਉੱਥੇ ਬੇਇੱਜ਼ਤੀ ਹੋਈ ਏ, ਉਹ ਗੁਰਦਾਸ ਮਾਨ ਨੂੰ ਇਹ ਪਤਾ ਸੀ ਕਿ ਕੱਲ੍ਹ ਨੂੰ ਅਗਰ ਮੋਰਚਾ ਕਿਸੇ ਤਰ੍ਹਾਂ ਅਗਰ ਗਲਤੀ ਨਾਲ ਮੋਰਚਾ ਸਫਲ ਹੋ ਜਾਏਗਾ ਤੇ ਉਹਦਾ ਪੰਜਾਬ ਵਿੱਚ ਰਹਿਣਾ ਦੁਸ਼ਵਾਰ ਹੋ ਜਾਏਗਾ, ਇਤਿਹਾਸ ਵਿੱਚ ਉਹਦਾ ਨਾਮ ਸਭ ਤੋਂ ਵੱਡੇ ਗੱਦਾਰਾਂ 'ਚ ਲਿਖਿਆ ਜਾਏਗਾ। ਇਸ ਕਰਕੇ ਗੁਰਦਾਸ ਮਾਨ ਨੇ ਲਾਸਟ ਮੂਮੈਂਟ 'ਚ ਇਹ ਡਿਸੀਜਨ ਲਿਆ, ਉੱਥੇ ਆਇਆ। ਉੱਥੇ ਆ ਕੇ ਉਹਨੇ ਆਪਣੀ ਜਾਨ ਬਚਾਈ ਏ ਕਿ ਤਾਂ ਕਿ ਥੋੜ੍ਹੀ ਬਹੁਤੀ ਇੱਜ਼ਤ ਜਿਹੜੀ ਏ ਉਹਦੀ ਬਚ ਗਈ। ਗੁਰਦਾਸ ਮਾਨ ਵਰਗੇ ਲੋਕਾਂ ਨੂੰ ਅੱਗੇ ਤੋਂ ਇਹ ਸਬਕ ਮਿਲੇਗਾ ਕਿ ਉਹ ਜਿਸ ਮਾਂ ਬੋਲੀ ਦਾ ਦਿੱਤਾ ਖਾਂਦੇ ਨੇ, ਜਿਹਦੇ ਤੋਂ ਇੰਨੀਆਂ ਜਾਇਦਾਦਾਂ ਔਰ ਇੰਨੇ ਅਮੀਰ ਬਣੇ, ਔਰ ਉਸ ਹੀ ਮਾਂ ਬੋਲੀ ਨੂੰ ਉਹਨਾਂ ਨੇ ਪਿੱਛੇ ਧਕੇਲਿਆ। ਔਰ ਉਸ ਜਗ੍ਹਾ ਕਨਾਡਾ ਵਿੱਚ ਉਹਨੇ ਜੋ ਗੰਦਾ ਬਿਆਨ ਦਿੱਤਾ ਸੀ, ਜੋ ਗਲਤ ਹੂਟਿੰਗ ਕੀਤੀ ਸੀ, ਉਹ ਸਾਨੂੰ ਕਹਿੰਦਿਆਂ ਵੀ ਸ਼ਰਮ ਆਉਂਦੀ ਏ। ਜੋ ਉਹਨਾਂ ਨੇ ਉਹ ਖਾਲਸੇ ਨੂੰ, ਜਿਹੜਾ ਬਿਲਕੁਲ ਸਹੀ ਬੋਲ ਰਹੇ ਸੀ ਕਨਾਡਾ ਵਿੱਚ, ਉਹਨੂੰ ਜੋ ਲੈਂਗੁਏਜ ਬੋਲੀ ਸੀ ਕਿ ਬੱਤੀ ਬਣਾ ਕੇ, ਉਹ ਮੈਂ ਕਹਿਣਾ ਨਹੀਂ ਚਾਹੁੰਦਾ, ਉਸ ਤੋਂ ਗੰਦੀ ਲੈਂਗੁਏਜ। ਇੱਕ ਇੰਨਾ ਸਮਝਦਾਰ ਬੰਦਾ ਜਿਹਨੂੰ ਲੋਕ ਮਾਂ ਬੋਲੀ ਦਾ ਥੰਮ੍ਹ ਕਹਿੰਦੇ ਸੀ, ਉਸ ਬੰਦੇ ਤੋਂ ਅਗਰ ਇਹ ਗੱਲ ਕਹੋ। ਔਰ ਫਿਰ ਦੂਜੀ ਗੱਲ ਉਹਨੇ ਕੀ ਗੱਲ ਕਹੀ, ਉਹ ਕਹਿੰਦਾ ਕਿ ਪੰਜਾਬੀ ਸਾਡੀ ਮਾਂ ਏ ਤੇ ਹਿੰਦੀ ਸਾਡੀ ਮਾਸੀ ਏ, ਸਾਡਾ ਕੋਈ ਲੈਣਾ ਦੇਣਾ ਨਹੀਂ ਏ, ਅਸੀਂ ਪੰਜਾਬੀ ਹਾਂ। ਇਸ ਕਰਕੇ ਪੰਜਾਬੀ ਦੀ ਵੈਲਿਊ ਗੁਰਮੁਖੀ ਦੀ ਜ਼ਿਆਦਾ ਹੈਗੀ ਏ, ਕਿਉਂਕਿ ਸਾਡਾ ਗੁਰੂ ਵੀ ਗੁਰਮੁਖੀ 'ਚ ਏ। ਕਿਸੇ ਦਾ ਲੈਂਗੁਏਜ ਦਾ ਮੈਨੂੰ ਪਤਾ ਨਹੀਂ, ਲੇਕਿਨ ਸਿੱਖਾਂ ਦਾ ਜਿਹੜਾ ਗੁਰੂ ਏ ਉਹ ਪੰਜਾਬੀ ਵਿੱਚ ਏ, ਗੁਰਮੁਖੀ ਵਿੱਚ ਏ। ਇਸ ਕਰਕੇ ਸਿੱਖ ਇਸ ਤੋਂ ਭੱਜ ਨਹੀਂ ਸਕਦੇ, ਸਿੱਖ ਗੁਰਮੁਖੀ ਤੋਂ ਬਾਹਰ ਨਹੀਂ ਜਾ ਸਕਦਾ। ਅੱਜ ਜੋ ਗੁਰਮੁਖੀ ਦੀ ਹਾਲਤ ਹੋਈ ਪਈ ਏ, ਆਉਣ ਵਾਲੇ ਟਾਈਮ ਵਿੱਚ ਜੋ ਸਰਵੇ ਦੱਸ ਰਹੇ ਨੇ, ਗੁਰਮੁਖੀ 15-20 ਸਾਲ ਵਿੱਚ ਖਤਮ ਹੋਣ ਦੇ ਕਗਾਰ ਤੇ ਆ ਜਾਏਗੀ। ਦਿੱਲੀ ਵਿੱਚ ਤੇ ਪੰਜਾਬ ਦੇ ਸ਼ਹਿਰਾਂ ਵਿੱਚ ਪੰਜਾਬੀ ਘਰਾਂ ਵਿੱਚ ਨਹੀਂ ਬੋਲੀ ਜਾਂਦੀ।
ਇੱਕ ਪੈਦਾ ਹੋਏ ਬੱਚੇ ਨੂੰ ਉਹਦੀ ਮਾਂ ਹਿੰਦੀ ਵਿੱਚ ਜਦੋਂ ਬੋਲਣ ਲੱਗ ਪਏਗੀ, ਜਦੋਂ ਉਹਦੇ ਕੰਨਾਂ ਵਿੱਚ, ਜੰਮਦੇ ਬੱਚੇ ਦੇ ਕੰਨਾਂ ਵਿੱਚ ਹਿੰਦੀ ਵਿੱਚ ਗੱਲਾਂ ਹੋਣਗੀਆਂ, ਹਿੰਦੀ ਵਿੱਚ ਉਹਨੂੰ ਲੋਰੀਆਂ ਦਿੱਤੀਆਂ ਜਾਣਗੀਆਂ, ਉਹਦੇ ਨਾਲ ਹਿੰਦੀ 'ਚ ਗੱਲਾਂ ਕੀਤੀਆਂ ਜਾਏਗੀ, ਹਿੰਦੀ 'ਚ ਉਹਦੇ ਨਾਲ ਲਾਡ ਲਡਾਇਆ ਜਾਏਗਾ, ਉਹ ਬੱਚਾ ਪੰਜਾਬੀ ਨਹੀਂ ਬੋਲ ਪਾਏਗਾ, ਕਿਉਂਕਿ ਇਹਦੇ ਵਿੱਚ ਸਭ ਤੋਂ ਵੱਡੀ ਜ਼ਿੰਮੇਵਾਰੀ ਮਾਂ ਦੀ ਏ। ਜਦ ਮਾਵਾਂ ਆਪਣਾ ਰੋਲ ਨਹੀਂ ਨਿਭਾ ਪਾ ਰਹੀਆਂ ਢੰਗ ਨਾਲ, ਉਹਦੇ ਕਰਕੇ ਪੰਜਾਬੀ ਨੂੰ ਬਹੁਤ ਵੱਡਾ ਨੁਕਸਾਨ ਹੋ ਰਿਹਾ ਹੈ। ਦੂਜੀ ਗੱਲ ਮੈਂ ਕਹਾਂਗਾ ਕਿ ਜਿਹੜੇ ਲੋਕ ਆਪਣੇ ਨਾਮ ਨਾਲ ਜਾਤ ਲਗਾ ਰਹੇ ਨੇ, ਉਹ ਵੀ ਸਿੱਖੀ ਨੂੰ ਬਹੁਤ ਵੱਡਾ ਕਾਣ ਏ। ਅੱਜ ਜਿੰਨੇ ਤੁਸੀਂ ਵੇਖੋ, ਜਿੰਨੇ ਗਾਇਕ ਨੇ, ਗੁਰੂ ਗੋਬਿੰਦ ਸਿੰਘ ਜੀ ਨੇ ਜਾਤਾਂ ਹਟਾ ਕੇ ਲੋਕਾਂ ਦੇ ਨਾਂ ਪਿੱਛੇ ਜਾਤ ਤੇ ਕੌਰ ਲਗਵਾਇਆ ਸੀ। ਅੱਜ ਲੋਕਾਂ ਨੇ ਗੁਰੂ ਗੋਬਿੰਦ ਸਿੰਘ ਜੀ ਦਾ ਸਿੰਘ ਹਟਾ ਕੇ ਜਿਹਦਾ ਮਰਜ਼ੀ ਨਾਮ ਵੇਖ ਲਓ, ਭਾਵੇਂ ਉਹ ਸਟੇਜ ਤੋਂ ਦੀਪ ਸਿੱਧੂ ਬੋਲਦਾ ਹੈ, ਦੋਸਾਂਝ ਦੀਪ ਸਿੱਧੂ ਹੈ, ਉਹਨੇ ਵੀ ਆਪਣੇ ਨਾਮ ਦੇ ਨਾਲ ਸਿੰਘ ਹਟਾ ਲਿਆ। ਲਗਭਗ ਤੁਸੀਂ ਹਰ ਬੰਦੇ ਨੂੰ ਵੇਖੋ, ਭਾਵੇਂ ਦਲੀਪ ਹੈ, ਚਲੋ ਦੋਸਾਂਝ ਪਿੰਡ ਹੈ, ਪਰ ਉਹਨੇ ਵੀ ਸਿੰਘ ਹਟਾ ਲਿਆ। ਸਿੰਘ ਜ਼ਰੂਰੀ ਹੈ। ਜਾਤ ਦੇ ਨਾਲ ਸਾਡੇ ਨਾਲ ਸਾਨੂੰ ਬਹੁਤ ਘਾਟਾ ਹੋ ਰਿਹਾ ਹੈ। ਸਾਡੀ ਗਿਣਤੀ ਜਿਹੜੀ ਹੈ ਉਹ ਪਹਿਲੇ ਹੀ ਬਹੁਤ ਪਰਸੈਂਟੇਜ, ਬਹੁਤ ਰੇਸ਼ੋ ਘਟਦੀ ਜਾ ਰਹੀ ਹੈ। ਜਾਤ ਲਗਾਉਣ ਦੇ ਨਾਲ ਸਾਡੇ 'ਚ ਵੰਡੀਆਂ ਪੈ ਰਹੀਆਂ ਨੇ ਔਰ ਸਾਡੇ ਗੁਰਦੁਆਰੇ ਵੀ ਜਾਤਾਂ ਦੇ ਆਧਾਰਿਤ ਨੇ। ਹਰ ਪਿੰਡ ਵਿੱਚ ਪੰਜ ਪੰਜ ਗੁਰਦੁਆਰੇ ਨੇ। ਸਾਡੀ ਗਿਣਤੀ ਆਲਰੇਡੀ ਘੱਟ ਹੈਗੀ ਏ, ਜਾਤਾਂ ਲਗਾਉਣ ਦੇ ਨਾਲ ਸਾਡੀ ਗਿਣਤੀ ਬਹੁਤ ਮਾਈਨਰ ਹੋ ਜਾਏਗੀ। ਇਸ ਕਰਕੇ ਕਿਸੇ ਵੀ ਨੂੰ ਦੋ ਚੀਜ਼ਾਂ ਤੁਸੀਂ ਇਹ ਸੋਚ ਲਓ, ਤੁਸੀਂ ਇਹ ਦੱਸੋ ਕਿ ਤੁਸੀਂ ਸਿੱਖ ਹੋ ਕਿ ਜੱਟ ਹੋ ਕਿ ਰਾਮਗੜ੍ਹੀਏ ਹੋ। ਇਹ ਤੁਹਾਨੂੰ ਸੋਚਣਾ ਪਏਗਾ ਕਿ ਤੁਸੀਂ ਜਾਂ ਤੇ ਕਹਿ ਦਿਓ ਕਿ ਅਸੀਂ ਜੱਟ ਹੈਗੇ ਆ, ਰਾਮਗੜ੍ਹੀਏ, ਜਾਂ ਆਪਣੀ ਜਾਤ ਹਟਾਓ। ਸਿੱਖ ਜਾਤ ਨਹੀਂ ਲਗਾ ਸਕਦਾ, ਬਿਲਕੁਲ ਨਹੀਂ ਲਾ ਸਕਦਾ। ਤੁਸੀਂ ਆਪਣੇ ਨਾਲ ਤਖੱਲਸ ਲਗਾ ਸਕਦੇ ਹੋ, ਕਿਸੇ ਪਿੰਡ ਦਾ ਲਗਾ ਸਕਦੇ ਹੋ, ਪਰ ਜਾਤ ਨਹੀਂ ਲਗਾ ਸਕਦੇ। ਮੈਂ ਤੇ ਬਿਲਕੁਲ ਕਹਾਂਗਾ ਕਲੀਅਰ ਕਿ ਜਿਸ ਬੰਦੇ ਨੇ ਆਪਣੇ ਨਾਮ ਦੇ ਨਾਲ ਜਾਤ ਲਗਾਈ ਏ, ਉਹਨੂੰ ਸਿੱਖੀ ਦੇ ਫਲਸਫੇ ਦਾ ਪਤਾ ਹੀ ਨਹੀਂ ਹੈ, ਭਾਵੇਂ ਉਹ ਜਿੰਨਾ ਮਰਜ਼ੀ ਸਿਆਣਾ ਹੋਏ, ਜਿਸ ਬੰਦੇ ਨੇ ਜਾਤ ਲਗਾਈ ਏ। ਇਹਦੇ ਤੇ ਅਸੀਂ ਜਥੇਦਾਰਾਂ ਦੀ ਜ਼ਿਆਦਾ ਗੱਲਾਂ ਨਾਲ ਸਹਿਮਤ ਨਹੀਂ ਆ, ਪਰ ਜਥੇਦਾਰ ਹਰਪ੍ਰੀਤ ਸਿੰਘ ਨੇ ਜੋ ਜਾਤ ਵਾਲੀ ਗੱਲ ਕਹੀ ਏ, ਅਸੀਂ ਉਹਦੇ ਨਾਲ ਇਸ ਗੱਲ ਤੇ ਸਹਿਮਤ ਹੈਗੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।